ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ 4 ਦਾ ਤੇ ਆਪਾਂ ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਤੇ ਆਪਣੇ ਆ ਰਹੇ ਆ ਜੀ ਰਿਸ਼ਤੇਦਾਰ, ਤੇ ਰਿਸ਼ਤੇਦਾਰ ਆ ਰਹੇ ਨੇ ਕਿ ਆਪਣੇ ਆਪਾਂ ਨੂੰ ਆ ਗਿਆ ਜੀ ਵਿਆਹ। ਹੁਣ ਤੁਸੀਂ ਬਸ ਥੋੜ੍ਹੇ ਜਿਹੇ ਦਿਨ ਰਹਿ ਗਏ ਆ, 10-15 ਕੁ ਦਿਨ ਵਿਆਹ 'ਚ, ਤੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਰੌਣਕਾਂ ਮੇਲਕਾਂ, ਰੌਣਕਾਂ ਮੇਲਕਾਂ, ਰੌਣਕਾਂ ਜਿਹੜੀਆਂ ਵਿਆਹ ਦੀਆਂ। ਤੇ ਮਸ਼ੀਨ 'ਚ ਪਾਇਆ ਵਾ ਮੈਂ ਕੱਪੜੇ, ਤੇ ਫਿਰ ਕਰਾਂਗੇ ਆਪਾਂ ਵਲੌਗ ਕੰਟੀਨਿਊ। ਕਿੱਥੇ ਆਇਆ ਤੇ ਕਿੱਥੇ ਜਾਣਾ ਬਾਅਦ 'ਚ ਦੱਸਾਂਗੇ। ਕੋਈ ਫਰੂਟ ਹੈਗਾ ਘਰੇ?
ਹਾਂ ਹੋਇਆ ਸੀ ਉੱਧਰ।
ਅੱਜ ਤਾਂ ਕਾਸੇ ਨੂੰ ਜੀ ਨਹੀਂ ਕਰਦਾ ਹੈ।
ਕਾਲੇ ਕਾਲੇ ਚੀਰ ਚੀਰ ਰੱਖੇ ਪਏ ਆ, ਕਾਲੇ ਕਾਲੇ ਕਰ।
ਅੱਜ ਚਾਹ ਚੂਹ ਦੁੱਧ ਨੂੰ ਕਾਸੇ ਨੂੰ ਜੀ ਨਹੀਂ ਕਰਦਾ।
ਹਾਂਜੀ, ਇਹ ਵਾਲਾ ਜਿਹੜਾ ਸੂਟ ਆ ਨਾ, ਸੌਫਟ ਜਾਰਜੱਟ 'ਤੇ ਬਣਾਇਆ ਗਿਆ। ਇਹ ਸੂਟ ਜੀ ਮੇਰੀ ਭਰਜਾਈ ਦਾ ਗਾ ਅਤੇ ਨਾ ਨੀਚੇ ਵਾਈਟ ਚਾਦਰ ਦਿਖਾ ਰਹੀ ਹੈ, ਵੈਸੇ ਲਾਈਨਿੰਗ ਲੱਗੂਗੀ ਇਹਦੇ ਸੂਟ ਦੇ ਨਾਲ ਦੀ, ਹੈ ਨਾ। ਤਾਂ ਬਹੁਤ ਸੋਹਣੀ ਜਿਹੜੇ ਸਟਿਚ ਕਰੇ ਤੋਂ ਗਰੇਸ ਆਊਗੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਰੈਡੀ ਕੀਤਾ ਗਿਆ ਗਾ। ਅਤੇ ਇਹਨੇ ਵੀ ਇਹ ਵਾਲਾ ਜਿਹੜੇ ਮੇਰੇ ਫਰੈਂਡ ਦੇ ਬੁਟੀਕ ਤੋਂ ਜਿਹੜਾ ਰੈਡੀ ਕਰਵਾਇਆ, ਬਹੁਤ ਜ਼ਿਆਦਾ ਸੋਹਣਾ ਬਣ ਜੂਗਾ ਸੂਟ।
ਦਿਖਾ, ਦਿਖਾ ਬਾਂਹ, ਦੇਖੋ ਜੀ ਇਹਦਾ ਪਹਿਲਾਂ ਨਾ ਮੱਛਰ ਲੜੇ, ਤੂੰ ਉੱਧਰ ਦਿਖਾ ਬਾਂਹ, ਦਿਖਾ ਤੂੰ। ਦੇਖੋ ਮਿੱਟੀ 'ਚ ਖੇਡਦੀ ਰਹਿੰਦੀ, ਇਹ ਕੀ ਹਾਲ ਹੋਇਆ, ਦਿਖਾ ਪੁੱਤ।
ਨਹੀਂ ਨਾ, ਦੇਖ ਲੈ।
ਹੁਣ ਕੀ ਹੋ ਗਿਆ? ਆ ਟਿਊਬ ਲਾਉਣ ਲੱਗ ਗਈ ਨਾ, ਹੁਣ ਸੈੱਟ ਹੋ ਗਿਆ। ਪਹਿਲਾਂ ਇੰਨਾ ਜ਼ਿਆਦਾ ਬੁਰਾ, ਦਿਖਾ ਦੇ ਢੰਗ ਨਾਲ।
ਚਾਹ 'ਚ ਮੱਖੀਆਂ ਪੈ ਜਾਣਗੀਆਂ।
ਹੁਣ ਚਾਹ ਛੱਡ ਗਏ। ਮੈਂ ਜੀ ਇੱਕ ਵਾਰੀ ਫੇਰ ਟੈਸਟ ਕਰਾਇਆ। ਪਹਿਲਾਂ ਨਾ ਮੈਨੂੰ ਐਸ ਕੋਈ HB ਵਗੈਰਾ ਨਾ ਘੱਟ ਗਿਆ ਹੋਵੇ। ਪਹਿਲਾਂ ਆਇਆ ਸੀ ਕਿ ਥੋੜ੍ਹਾ ਜਿਹਾ ਆਇਆ ਤਾਂ ਮਾੜਾ ਜਿਹਾ ਆਇਆ, ਜਾਣੀ ਕਿ ਜੇ ਕਹਿ ਸਕਦੇ ਹਾਂ ਟਾਈਫਾਇਡ। ਫੀਵਰ ਪਤਾ ਨਹੀਂ ਕਿਉਂ ਇਸ ਵੇਲੇ ਰੋਜ਼ ਹੋ ਜਾਂਦਾ, ਫਿਰ ਤਾਂ ਕਰਕੇ ਅਸੀਂ ਕਿ ਚੱਲ ਇਨਫੈਕਸ਼ਨ ਵੀ ਇੱਕ ਵਾਰੀ ਚੈੱਕ ਕਰਾ ਲਈਏ ਨਾ, ਫੀਵਰ ਤਾਂ ਕਰਕੇ, ਇਨਫੈਕਸ਼ਨ ਕਰਕੇ। ਹਾਂ, ਇਨਫੈਕਸ਼ਨ ਚੈੱਕ ਹੋ ਜੂਗੀ, ਚਲੋ ਉਹੀ ਜਿਹੀ ਮੈਡੀਸਨ ਲੈਤੀ ਜਾਊਗੀ, ਐਵੇਂ ਦਵਾਈਆਂ ਜਿਹੀਆਂ ਖਾਣ ਦਾ ਕੀ ਫਾਇਦਾ ਹੈ ਨਾ, ਵੀ ਉਹੀ ਚੱਕ ਕੇ ਆਪਾਂ ਪੈਰਾਸੀਟਾਮੋਲ ਲੈ ਲੈਂਦੇ ਹਾਂ। ਤੇ ਲਓ ਜੀ, ਇੱਥੇ ਕੂਲਰ ਵਗੈਰਾ ਪਿਆ ਸੀ, ਸਾਰਾ ਕਬਾੜਾ ਜਿਹੜਾ ਚੱਕ ਕੇ ਵੇਚਤਾ। ਤੇ ਆਹ ਗੱਤੇ ਦੀ ਚੱਲ ਅੰਦਰ ਰੱਖ ਦਾਂਗੇ, ਧੂੰਈਂ ਪਾ ਦਿਆ ਕਰਾਂਗੇ ਹਨਾ ਆਪਾਂ। ਧੂੰਆਂ ਵੀ ਹੁਣ ਥੋੜ੍ਹੇ ਚਿਰ ਨੂੰ ਸਟਾਰਟ ਹੀ ਆ। ਤੇ ਇਹਨੂੰ ਵਿਚਾਰੀ ਨੂੰ ਪਾਣੀ ਪਾਉਣ ਵਾਲਾ ਕਦੇ ਪਾਇਆ ਨਹੀਂ।
ਧੂੰਈਂ ਵਾਲਾ ਹਜੇ ਮੌਸਮ ਆਇਆ
ਆਇਆ ਨਹੀਂ, ਬਸ ਥੋੜ੍ਹੇ ਚਿਰ ਨੂੰ।
ਇੱਧਰ ਇਹਨੂੰ ਤੂੜੀ ਵਾਲੇ ਚ ਸੱਟ ਦਿਓ।
ਹਾਂ, ਬਸ ਮੈਂ ਬਾਂਹ ਜੀ ਮਾੜਾ ਜਿਹਾ ਹੋਰ 5 ਕੁ ਮਿੰਟ ਇਹਨੂੰ ਉਹ ਕਰਕੇ ਰੱਖ। ਲਓ ਜੀ, ਆਪਣੇ ਚੀਕੂਆਂ ਦੀ ਗਰੋਥ ਵੀ ਵਧੀਆ ਹੋ ਰਹੀ ਹੈ। ਪਤਾ ਨਹੀਂ ਭਾਈ, ਦੂਜਾ ਹੱਥ ਮੇਰਾ ਮੋੜਿਆ ਹੋਇਆ। ਹਾਏ ਹਾਏ, ਡਿੱਗ ਪਈ ਸੀ ਵਿੱਚ ਚੜ੍ਹ ਕੇ।
ਪਸ਼ੂ ਬੰਨੀ ਜਾਂਦੇ ਆ ਤੇ ਲੇਟੀ ਪਤਾ ਨਹੀਂ ਇਹਨਾਂ ਨੇ ਪਾਤੀ ਕਿ ਨਹੀਂ। ਅੱਜ ਆਪਾਂ ਪਸ਼ੂ ਬੰਨੇ ਆ ਜੀ ਬਾਹਰ ਤੇ ਬਸ ਹੁਣ ਅੰਦਰੋਂ ਬੰਨਣੇ ਛੱਡ ਦਾਂਗੇ। ਦੇਖ ਆਉਂਦੀਆਂ, ਛਾਲਾਂ ਮਾਰਦੀਆਂ। ਅੱਜ ਮੈਂ ਇਹਨਾਂ ਨੂੰ ਲੇਟੀ ਨਹੀਂ ਪਾਈ। ਅਸੀਂ ਕਿ ਬਾਹਰ ਆ ਨਾ ਜਿਹੜੇ ਬੱਠਲ ਖਰਾਬ ਕਰ ਦਿੰਦੀਆਂ, ਨਾਲ ਡੋਲ ਦਿੰਦੀਆਂ। ਇੱਥੇ ਤਾਂ ਚਲੋ ਖੁਰਨੀਆਂ 'ਚ ਹੁੰਦੇ ਸੀਗੇ ਤੇ ਤਾਂ ਕਰਕੇ ਨੀ ਮੈਂ ਲੇਟੀ ਪਾਈ ਇਹਨਾਂ ਨੂੰ ਇੱਥੇ। ਮੰਮੀ ਕਹਿੰਦੀ ਅੰਦਰ ਹੀ ਰੱਖਾਂਗੇ। ਅੱਜ ਟਿੱਡੀਆਂ ਖੋਲ ਲਿਆਂਦੀਆਂ ਕਿ ਖੋਲ ਕੇ ਨਹੀਂ ਲਿਆਂਦੀਆਂ? ਲੈ ਗਈ ਖੋਲ ਕੇ ਕਿ ਆ ਖੜੀਆਂ ਖੂੰਜੇ 'ਚ। ਹਾਂ, ਮੋੜੀ ਨਹੀਂ ਹੈਗੀ, ਬਾਹਰੋਂ ਖੋਲਣੀਆਂ ਔਖੀਆਂ ਹੋ ਜਾਂਦੀਆਂ ਗਾ। ਹਾਂ, ਚਲੋ ਜੀ, ਮੈਂ ਭਾਂਡੇ ਵਗੈਰਾ ਮਾਂਜਾਂ, ਮਸ਼ੀਨ ਮੇਰੀ ਖੜ ਗਈ ਤੇ ਕੱਢਾਂ ਪੂਰ ਕੱਪੜਾ। ਬਾਹਰੋਂ ਖੋਲਣੀਆਂ ਨਾ ਕਿੱਲਿਆਂ ਤੋਂ ਔਖਾ ਹੋ ਜਾਂਦਾ, ਇੱਥੇ ਤਾਂ ਨਟ ਜੇ ਖੋਲ ਲਈਦੇ ਆ। ਦੇਖ, ਬਿਨ ਬ੍ਰੇਕਾਂ ਤੋਂ ਹੀ ਆਉਂਦੀਆਂ ਇਹ। ਆਹਾ ਹਾ, ਬੰਦੀਆਂ ਬੰਦੀਆਂ। ਇਹਨੂੰ ਫੜ ਕੇ ਰੱਖ। ਸਾਰਾ ਕੁਛ ਆਪਾਂ ਇਹ ਸਟੋਰ ਕਰ ਦਈਏ ਜੇ, ਇੱਥੇ ਸੁੱਟਣ ਦਾ ਕੀ ਫਾਇਦਾ ਹਨਾ। ਹੁਣ ਡਿੱਗੂਗਾ ਤੇਰੇ ਹੱਥ 'ਚ। ਆ ਵੀ ਦੁਬਾਰੇ ਲੱਗ ਜੂਗਾ। ਹਾਂ, ਤੇ ਫਰਜੇ ਕਢਾ ਲਏ।
ਦੁਬਾਰੇ ਇਹ ਉਹਦੇ ਚ ਆਪਾਂ ਕੈਪਟਨ ਪਾਵਾਂਗੇ ਨਾ।
ਅੱਛਾ।
ਮੰਮਾ, ਸਾਨੂੰ ਦੇ ਦੇਂਗੇ ਇੱਕ।
ਕੀ ਦੇ ਦੂੰ ਤੁਹਾਨੂੰ?
ਆਹੋ।
ਕੀ ਕਰਨਾ ਇਹਦਾ? ਖਲਿਆਰਨ ਪਾ ਕੇ ਕੁਛ ਮਰਜ਼ੀ ਘਰ ਦੀ ਚੀਜ਼ ਕੱਢ ਲੱਖਣੀਆਂ, ਸਾਨੂੰ ਦੇ ਦੇਣੀ। ਤੇ ਤੁਸੀਂ ਕਰਨਾ ਕੀ? ਖਾਣ ਵਾਲੀ ਚੀਜ਼ ਆ ਇਹ ਕੋਈ? ਜਦ ਧੂੰਆਂ 'ਚ ਬੈਠਿਆ ਕਰੋਗੇ ਤੇ ਪੀੜੀਆਂ ਡਾਹ ਡਾਹ ਕੇ ਉਦੋਂ ਉਹ ਵਰਤਾਂਗੇ ਇਹਨੂੰ ਆਪਾਂ। ਮੇਰੇ ਭੈਣ ਆਖਣਗੀਆਂ ਇਹਨੂੰ ਤਾਂ ਧੂੰਏ ਦੀ ਹੋ ਵੀ ਗਈ। ਮਾੜਾ ਸਰੀਰ ਹੈ, ਗਰਮੀ ਵੀ ਵਾਲੀ ਮੰਨਦਾ ਤੇ ਠੰਡ ਵੀ ਵਾਲੀ ਮੰਨਦਾ। ਫੜ ਕੇ ਰੱਖੀ। ਛੋਟੇ ਹੁੰਦੇ ਆਪਾਂ ਬਈ ਕੁਛ ਖਾਂਦੇ ਸੀਗੇ। ਮੈਂ ਤਾਂ ਨਾ ਕਦੇ ਦੁੱਧ ਮੂੰਹ ਤੇ ਨੀ ਧਰ ਕੇ ਦੇਖਿਆ ਸੀਗਾ।
ਹਾਰਲਿਕਸ ਖਾਊਂਗੀ ਇੱਕ ਤਾਂ।
ਹਾਂ, ਹੁਣ ਪਤਾ ਲੱਗਦਾ ਜਦੋਂ ਥੋੜੇ ਜਿਹੇ ਚਿਰ ਤੋਂ ਕਮਜ਼ੋਰੀ ਪੈ ਜਾਂਦੀ ਹੈ।
ਹਾਰਲਿਕਸ।
ਦੁੱਧ ਸਬਜ਼ੀ ਮੈਂ ਜਮਾਂ ਨਹੀਂ ਖਾਂਦੀ ਹੁੰਦੀ ਸੀ, ਜਮਾਂ ਵੀ। ਤੇ ਆ ਗੱਟੇ ਗੁੱਟੇ ਜੇ ਵੀ ਪਰੇ ਸਿੱਟਦਾ।
ਇਹਨੂੰ ਉੱਥੇ ਤੂੜੀ ਵਾਲੇ ਚ ਰੱਖਦੇ, ਵੱਡੇ ਗੱਟੇ ਤੇ ਉਹਦੇ ਤੇ ਧਰਨ ਵਾਸਤੇ ਰੱਖੇ, ਸੁਹਾਗੇ ਤੇ ਭਰ ਕੇ ਧਰਨ ਵਾਸਤੇ।
ਇੰਨਾ ਚ ਵੱਡੇ ਗੱਟੇ
ਵੱਡਾ ਗੱਟਾ ਕਿਹੜਾ ਤੂੰ ਆ ਪਾ ਲਿਆ ਥੋੜਾ।
ਇਹਦੇ ਤਾਂ ਪਹਿਲਾਂ ਪਾਏ ਪਿਆ ਸੀ ਸਾਰਾ ਸਮਾਨ।
ਬਸ ਇਹ ਉੱਧਰ ਰੱਖਦੇ, ਇਹਨੂੰ ਮਚਾ ਦਿਆਂਗੇ।
ਆਹ ਕਾਹਤੋਂ ਨਹੀਂ ਵੇਚੀ ਗਈ?
ਕੀ?
ਆਹ ਪੀੜੀ।
ਹਾਂ, ਇਹ ਰਹਿ ਗਈ ਹੈ ਨਾ।
ਹਾਂ, ਆਹ ਦੇ ਟੁੱਟੀ।
ਕਿਹੜੀ ਪੀੜੀ ਜੀ?
ਕੌਣ ਕਹਿੰਦਾ
ਲੈ, ਟੁੱਟੀ ਦਾ ਪਈਆ।
ਪਈ ਆ ਉਹ?
ਉਹ ਜੇ ਫੇਰ ਆ ਕਿਤੇ ਹੋਰ ਵੇਚ ਲਿਓ।
ਲਓ ਜੀ, ਹੁਣ ਸਾਡੀ ਭੂਆ ਆ ਗਈ।
ਮਾਮੀ।
ਭੂਆ।
ਕਿਹੜੀ ਭੂਆ?
ਮਾਮੀ।
ਮਾਮੀ ਹੈਗੀ। ਆ ਜਾ ਬਾਈ ਜੀ, ਪੀ ਜੋ ਚਾਹ।
ਆ ਜਾਓ, ਚਾਹ ਪੀ ਲਓ। ਉਹ ਮੈਂ ਜਾਣਾ ਖੇਤ। ਓਏ ਕੋਈ ਨੀ, ਆ ਜਾ, ਪੀ ਲਾ ਚਾਹ ਯਾਰ।
ਮਾਮੀ ਮੰਡੀੋਂ ਆਈ ਹੈ? ਕਹਿੰਦੇ ਭੂਆ ਆਉਂਦੀ ਹੈ। ਕਿਹੜੀ ਭੂਆ? ਮਾਮੀ ਆ ਪੁੱਤ, ਕੋਟਲੀ ਵਾਲੀ। ਬੀਬੀ ਨੂੰ ਕੱਦੂ ਵਾਲੀ ਹੋ ਗਈ, ਕਹਿੰਦੀ ਕੱਦੂ
ਹੋਰ ਭੈਣੇ, ਮੈਂ ਤਾਂ ਐਂ ਰਹਿੰਦਾ ਵੀ ਖਰਾਬ ਹੋਣਗੇ, ਅਗਲਾ ਕਿਸੇ ਦੇ ਮੂੰਹ 'ਚ ਪੈਣਗੇ, ਕੋਈ ਖਾਊਗਾ।
ਕਿਵੇਂ ਆ?
ਠੀਕ ਆ।
ਸਤਿ ਸ੍ਰੀ ਅਕਾਲ।
ਗੁੱਲਾਂ ਖਾਈਆਂ ਕਿ ਪਿੰਡੋਂ?
ਨਾ ਨਾ, ਅਸੀਂ ਆ ਵਰਗੀਆਂ ਸੀ ਰਾਣੀ ਕੋਲੇ।
ਅੱਛਾ, ਠੀਕ ਹੈ, ਮੁੰਡਾ ਠੀਕ ਹੈ।
ਲਓ ਜੀ, ਸਬਜ਼ੀ ਆਪਣੀ ਬਣ ਗਈ ਕੱਦੂ ਦੀ ਤੇ ਹਜੇ ਆਪਾਂ ਇਹ 'ਚ ਦੁੱਧ ਵਗੈਰਾ ਪਾਉਣਾ ਤੇ ਆਪਣੇ ਰਿਸ਼ਤੇਦਾਰ ਜਿਹੜੇ ਆ ਗਏ ਨੇ। ਲਓ ਜੀ, ਮਨਿੰਦਰ ਦਾ ਹੈਗਾ ਵਿਆਹ, ਵਿਆਹ ਭਾਈ ਦੋਦੇ ਜਾਣਾ ਆਪਾਂ ਵਿਆਹ ਤੇ। ਗੱਲ ਕਰ, ਬਰਾਤ ਹੈਗੀ ਹੈ ਜੀ 17 ਤਰੀਕ ਦੀ, ਬਰਾਤ ਹੈਗੀ ਮੰਡੇ ਦੀ ਬੇਟਾ, ਛੁੱਟੀ ਨਹੀਂ ਮਿਲਣੀ।
ਕਿਉਂ? ਆਹ ਲੈ ਲੈ।
ਲੈ ਲਾਂ, ਤੁਸੀਂ ਤਾਂ ਲੈ ਲਓਗੇ, ਗੱਲ ਤਾਂ ਮੇਰੀ ਆ। ਵਿਆਹ ਵੀ ਆਪਣਾ ਜਿਹੜਾ ਪਹੁੰਚ ਚੁੱਕਿਆ ਤੇ ਰਹਿ ਗਏ ਬਈ ਗੰਡੇ ਗੁੰਡੇ ਚੀਰਨ ਬੰਨੇ ਪਤਾ ਨਾ ਸਾਡੀ ਬੀਬੀ ਧੰਨ ਹੈ, ਵਧੀਆ ਇਹ ਨਾ ਤਾਂ ਮੰਮੀ ਤੋਂ ਕੱਟੇ ਜਾਣ, ਨਾ ਕਰ ਦਿੰਦੀ ਆ, ਨਾ ਮੈਥੋਂ ਕੱਟੇ ਜਾਣ। ਹੁਣ ਮੈਂ ਸਲਾਦ ਵਗੈਰਾ ਜਿਹਾ ਕੱਟ ਕੇ ਰੱਖਿਆ ਸੀ ਹਨਾ, ਤੇ ਅੱਖਾਂ ਭਾਰੀ ਗਈਆਂ। ਆਹ ਪੰਗਾ ਨਹੀਂ ਭੈਣੇ, ਰਿਪੋਰਟਾਂ ਪਤਾ ਨਹੀਂ ਕਾਹਦੇ ਨਾਲ ਆ ਜਿਹੜੀਆਂ ਇਨਫੈਕਸ਼ਨਾਂ ਵੱਧ ਜਾਂਦੀਆਂ। ਨਾਰਮਲ ਕਹਿੰਦੇ ਸੀ ਛੀ ਚਾਹੀਦੀ ਹੁੰਦੀ ਆ ਤੇ ਇਹ ਹੋਈ ਪਈ ਆ ਹਾਈ 0.4, ਤਾਂ ਕਰਕੇ ਫੀਵਰ ਹੋ ਜਾਂਦਾ। ਚਲੋ ਪਤਾ ਲੱਗ ਜਾਂਦਾ ਆਪਾਂ ਨੂੰ ਚੀਜ਼ ਦਾ, ਬਿਮਾਰੀ ਦਾ। ਪਏ ਆ ਮਾਮੀ ਵਰਗੇ। ਲਓ ਜੀ, ਆਪਣੀ ਦੀਦੀ ਕਹਿੰਦੇ ਲਿਆਂਦੀ ਹੈ ਕਾਰ, ਯਾਨੀ ਕਿ ਦੋਦੇ ਪਤਾ ਹੀ ਹੈ ਸਾਰਿਆਂ ਨੂੰ ਕਿ ਆਪਣੀ, ਯਾਨੀ ਕਿ ਮੇਰੀ ਨਣਦ ਵਿਆਹੀ ਹੋਈ ਆ ਤੇ ਆਪਣਾ ਨਵੀ ਆਇਆ ਜੀ ਬਾਹਰੋਂ, ਤੇ ਹੁਣ ਆ ਕੇ ਇਹਨਾਂ ਨੇ ਲੈਤੀ ਆ ਥਾਰ। ਹਾਏ ਬਾਹਰ ਵਿਚਾਰੇ ਪਤਾ ਨਹੀਂ ਕਿੱਥੋਂ ਕਿੱਥੋਂ ਆਏ ਆ, ਤਾਂ ਕਰਕੇ ਜਿਹੜੀ ਦਿਨ ਥੋੜ੍ਹੇ ਰਹਿ ਗਏ ਹਨਾ, ਤੇ ਫਿਰ ਸਾਰੇ ਕਿਤੇ ਦੇ ਇੱਕ ਦਿਨ ਵਿੱਚ ਦੀ ਅਗਲੇ ਨੂੰ ਇੱਕ ਦਿਨ ਦੋ ਦਿਨਾਂ 'ਚ ਟੂਰ ਕੱਢਣੇ ਪੈਂਦੇ ਆ। ਮਿੱਟੀ ਨਾਲ ਥੋੜ੍ਹੀ ਜਿਹੀ ਭਰੀ ਪਈ ਆ, ਜਦੋਂ ਚੀਜ਼ ਚੱਲਦੀ ਆ ਤਾਂ ਫਿਰ ਰੇਤਾ ਮਿੱਟੀ ਤਾਂ ਪੈਂਦੀ ਹੈ। ਬਾਕੀ ਜਿਹੜਾ ਹੁਣ ਟਾਈਮ ਚੱਲ ਰਿਹਾ, ਮੌਸਮ ਚੱਲੀ ਜਾਂਦਾ ਹਨਾ, ਉਹ ਮਿੱਟੀ ਘੱਟੇ ਵਾਲਾ ਹੀ ਹੈ। ਲਓ ਜੀ, ਲਾਈਟਾਂ ਛੱਡ ਦਈਏ ਆਪਾਂ, ਦਿਖਾਈ ਦਊਗੀ, ਤੇ ਉੱਧਰਲੀ ਛੱਡ ਦਈਏ ਆਪਾਂ ਪਸ਼ੂਆਂ ਵਾਲੀ। ਦੇਖੀਏ, ਚੱਲ ਪਈ ਲਾਈਟ, ਚੱਲ ਪਈ। ਕੱਪੜੇ ਲੱਤੇ ਰੱਖੀ ਬੈਠੇ ਆ, ਸ਼ਾਪਿੰਗ ਕਰਕੇ ਆਏ ਹੋਣਗੇ। ਦੇਖਾਂ ਖੋਲ ਕੇ, ਉੱਚੀ ਉੱਚੀ ਹੁੰਦੀ ਆ ਨਾ। ਲਓ ਜੀ, ਘੈਂਟ ਆ ਬਈ ਗੱਡੀ। ਵੈਸੇ ਵੀ ਵਧਾਈਆਂ ਦਿੱਤੀਆਂ ਹੁੰਦੀਆਂ ਤੇ ਬਲੌਗ ਦੇ ਵਿੱਚ ਆਪਾਂ ਫੇਰ ਪਈ ਸਾਰੀ ਬਰਾੜ ਫੈਮਿਲੀ ਨੂੰ ਬਹੁਤ ਬਹੁਤ ਵਧਾਈਆਂ। ਲਓ ਜੀ, ਕੱਪੜੇ ਸੁੱਕਣੇ ਪਾ ਦੇ। ਮੇਰੇ ਇੱਕ ਸੂਟ ਰਹਿ ਗਿਆ ਸੀ, ਬਾਕੀ ਸਾਰੇ ਆਪਾਂ ਪਾਤੇ ਸੀ।
ਚਲੋ ਠੀਕ ਹੈ ਜੀ, ਓਕੇ। ਚਲੋ ਮਾਮੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆ ਜਾ।
ਉਹ ਪਾ ਲਿਆ ਲਫਾਫੇ ਚ?
ਚਾਵਾਂ ਪਾਉਣੀ ਆ ਮੈਂ।
ਪਾਓ ਫਿਰ, ਆਓ ਪੁੱਤ। ਆਪਾਂ ਟਰੈਕਟਰ ਨਹੀਂ ਖੜਾ ਇੱਥੇ ਮਸ਼ੀਨ।
ਲੈ ਪੁੱਤ, ਮੇਰਾ ਫੋਨ ਚਾਰਜ ਤੇ ਲਾ ਦੂੰ। ਲਓ ਜੀ, ਰਿਸ਼ਤੇਦਾਰ ਗਏ ਆਪਣੇ ਵਿਆਹ ਹੋ ਕੇ, ਆਪਣਾ ਨਵੀਂ
ਡੈਡੀ ਚੱਲਾਂ ਮੈਂ ਵੀ।
ਨਹੀਂ ਪਤਾ ਸੀ ਕੰਮ ਜਾਣਾ।
ਸੀਗਾ, ਇਹ ਆਇਆ ਜੀ ਬਾਹਰੋਂ ਕੈਨੇਡਾ ਤੋਂ, ਹੁਣ ਰਹਿਣਗੇ, ਵਿਆਹ ਦੇਖਣਗੇ।
ਇਹ ਤਾਂ ਵੀਡੀਓ ਕਾਲ ਚੱਲ ਪਈ, ਮੈਂ ਤਾਂ ਬੰਦ ਨਹੀਂ ਕਰਨਾ ਆਉਂਦਾ ਸੀ।
ਲਓ ਜੀ, ਆਪਾਂ ਮੱਥਾ ਟੇਕ ਆਏ ਤੇ ਹੁਣ ਰੋਟੀ ਫੜਾ ਕੇ ਸਾਰਿਆਂ ਨੂੰ। ਅੱਜ ਥੋੜਾ ਜਿਹਾ ਲੇਟ ਹੋ ਗਈ, ਫਿਰ ਆਏ ਜਦੋਂ ਰਿਸ਼ਤੇਦਾਰ ਆਏ ਹੁੰਦੇ ਆ ਤਾਂ ਫਿਰ ਕੰਮ ਆਪਾਂ ਲੇਟ ਹੀ ਕਰਦੇ ਆ। ਵੈਸੇ ਮਾਮੀ ਨੂੰ ਭੁੱਖ ਲੱਗੀ ਹੋਊਗੀ, ਕੋਟਲੀ ਵਾਲੇ ਰੋਟੀ ਸਤੀਆਂ ਖਾਂਦੇ ਆ। ਮਾਮੀ ਦੇ ਤਾਂ ਇਸ ਵੇਲੇ ਨੂੰ ਪੈ ਜਾਂਦੇ ਆ ਤਾਂ
ਆਪਾਂ ਹਜੇ ਰੋਟੀਆਂ ਪਕਾਈਆਂ ਨਹੀਂ।
ਆਪਣੇ ਤਾਂ ਬਸ ਆਹੀ ਟਾਈਮ ਹੀ ਹੁੰਦਾ। ਹਾਂ, ਮਾਮੀ ਨੇ ਕਿਹੜਾ ਵਿਚਾਰੀ ਨੇ ਨਾ ਤਾਂ ਇਹਨੇ ਕੋਈ ਦਹੀਂ ਲੈਣੀ ਹੈ, ਨਾ ਮਾਮੀ ਨੇ ਕੋਈ ਚਾਰ ਲੈਣਾ। ਮੂਲੀਆਂ ਧਰ ਦਿੰਦੇ ਆ ਮਾਮੀ ਨੂੰ ਸਲਾਦ। ਇਹ ਮਾਮੀ ਆਪਣੀ ਸਿੰਪਲ ਰੋਟੀ ਪਾਣੀ ਥੋੜਾ ਵੱਧ ਖਾਂਦੀ ਆ। ਲਓ ਜੀ, ਫੜਾ ਕੇ ਆਈ।
ਹਾਂਜੀ, ਮੰਮਾ ਦਾ ਨਾ ਤੁਹਾਡਾ ਫੋਨ ਚਾਰਜ ਲੱਗਿਆ ਹੋਇਆ, ਤੁਸੀਂ ਬਾਅਦ ਚ ਮਿਲਦੇ ਹਾਂ। ਪਰ ਬਣੂੰਗੀ।
ਇੱਕ ਦਿਨ ਚ ਤਾਂ ਨਹੀਂ ਪੀਣਾ।
ਨਹੀਂ ਨਹੀਂ, ਮੈਂ ਨਾ ਸੁਣਨਾ ਹਾਰਲਿਕਸ ਕਰਨੀ ਮੰਮਾ।
ਲਓ ਜੀ, ਸੇ ਕੋਈ ਨਹੀਂ ਦੇਖੀ ਹੁੰਦਾ ਪੁੱਤ। ਦੇਖੀ ਆ ਮੇਰਾ ਕਲਰ ਕਾਹਤੋਂ ਲੈ ਕੇ ਆਏ ਹੋ ਇੱਥੇ ਚੱਕ ਕੇ?
ਇਹ ਤਾਂ ਲਓ ਆ ਵੀ ਇਹ ਚ ਕਲਰ ਪਾ ਲਿਆ ਮੰਮਾ ਨੇ।
ਸੌਂਫ ਹੀ ਪਾ ਦੇ ਸੋ। ਲਓ ਜੀ, ਆਪਾਂ ਬਣਾਉਣੇ ਆ ਸੇਵੀਆਂ ਤੇ ਨਾ ਮੈਨੂੰ ਬਾਹਲੀਆਂ ਟੇਸਟੀ ਲੱਗਦੀਆਂ ਜਾਲ ਜਾਲੀਆਂ ਸੇਵੀਆਂ, ਜਾਲ ਦੀਆਂ ਸੇਵੀਆਂ ਨਹੀਂ, ਫੇਵੀਆਂ।
ਫੇਵੀਆਂ?
ਤੇ ਉਹਦੇ ਜਿੱਦੇ ਮਾਮੂ ਵਰਗੇ ਆਏ ਸੀ, ਪਤਲੀਆਂ ਪਤਲੀਆਂ ਬਣਾਈਆਂ ਸੀ।
ਇਹ ਕਿਹੜੀਆਂ ਫੇਵੀਆਂ?
ਲਓ ਜੀ, ਆਪਣੀ ਇੱਕ ਜੀਵਨ ਦਾ ਸੂਟ ਵੀ ਆਪਾਂ ਰੈਡੀ ਕਰਵਾਇਆ ਸੀਗਾ, ਉਹ ਵੀ ਆਪਾਂ ਵਿੱਚ ਕਲਿੱਪ ਹੈ ਜਿਹੜੀ ਐਡ ਕਰ ਦਾਂਗੇ। ਤੇ ਉਹਨੇ ਬਲੂ ਕਲਰ ਦਾ ਸੂਟ ਜਿਹੜਾ ਉੱਥੋਂ ਰੈਡੀ ਕਰਵਾਇਆ ਸੀ ਮਲੇਰਕੋਟਲੇ, ਬਹੁਤ ਜ਼ਿਆਦਾ ਸੋਹਣਾ। ਸਾਡੇ ਸੂਟ ਆਉਣਗੇ 3 ਤਰੀਕ ਨੂੰ ਤੇ ਜਮਾਂ ਫਿਰ ਇਹ ਤੋਂ ਬਾਅਦ ਜਿਨ੍ਹਾਂ ਨੇ ਜਾਣੀ ਕਿ ਸਟਿਚ ਕਰਾਉਣਾ ਹੋਵੇ ਭੈਣਾਂ ਦੇ, ਸਾਰਿਆਂ ਦੇ ਵਿਆਹ ਸ਼ਾਦੀ ਕਰਕੇ ਪੂਰਾ ਕਸ ਚੱਲੀ ਜਾਂਦਾ ਕੰਮਾਂ ਦਾ, ਜਮਾਂ ਵਿਆਹ ਵੇਲੇ ਨੂੰ ਸੂਟ ਹੈ ਜਿਹੜਾ ਰੈਡੀ ਹੋਊਗਾ।
ਓਕੇ, ਇਹ ਦੇਖੋ ਸਾਡਾ ਹਾਰਲਿਕਸ, ਇਹਦੇ ਵਿੱਚ
ਇਹਨਾਂ ਨੂੰ ਚਾਅ ਚੜਿਆ ਪਿਆ ਨਾ ਦੁੱਧ ਨਹੀਂ ਪੀਣਾ, ਜਾਂ ਤਾਂ ਇਹਨਾਂ ਨੂੰ ਕੌਫੀ ਪਾਣੀ ਪੈਂਦੀ ਸੀ ਤੇ ਹੁਣ ਇਹਨਾਂ ਦੇ ਡੈਡੀ ਨੇ ਇਹ ਲਿਆ ਤੇ ਕਹਿੰਦਾ ਚੱਲ ਇਹ ਪਾ ਕੇ ਪੀ ਲਿਆ ਕਰਨ।
ਹਾਂ ਹਾਂ, ਮੈਂ ਨਾ ਜਮਾ ਚਾਕਲੇਟੀ ਚਾਕਲੇਟ ਹੀ ਲੱਗਦਾ। ਇਹ ਸਾਨੂੰ ਸ਼ਾਇਦ ਨਾ ਵਿੱਚੋਂ ਨਾ ਮੈਨੂੰ ਖਲਦਾ ਨਹੀਂ ਇੱਥੇ।
ਕੋਈ ਨੀ ਪੁੱਤ, ਫੇਰ ਦੇਖ ਲਈ।
ਹਾਂ, ਜਦੋਂ ਅਸੀਂ ਬਣਾਵਾਂਗੇ ਨਾ ਉਦੋਂ ਸਾਨੂੰ ਅਸੀਂ ਦਿਖਾਵਾਂਗੇ।
ਜਵਾਕਾਂ ਨੂੰ ਆਦਤ ਹੁੰਦਾ ਕਿਹਨੂੰ। ਲਓ ਜੀ, ਸੇਵੀਆਂ ਜਿਹੜੀਆਂ ਆਪਣੀਆਂ ਬਣ ਕੇ ਦੇਖੋ ਰੈਡੀ ਆ, ਬਰੀਕ ਬਰੀਕ ਬਾਲਾਂ ਵਰਗੀ। ਆਪਾਂ ਕੌਲਿਆਂ ਦੇ ਵਿੱਚ ਪਾ ਦੇਣੀ।
ਮੰਮਾ ਜੀ, ਸਾਨੂੰ ਬਸ ਥੋੜਾ ਦੁੱਧ ਦਿੱਤਾ ਕਰ।
ਠੀਕ ਹੈ। ਤੇ ਇੱਧਰ ਆਪਣੇ ਸਿੰਘ ਖੇਡ ਜੀ ਆਖੋਗੇ। ਤੇ ਪੰਜ ਕੁ ਭਿੰਡੀਆਂ ਸੀਗੀਆਂ ਤੇ ਦੋ ਕੁ ਪਾਲੇ ਪਿਆਜ਼, ਤੇ ਕਿਉਂਕਿ ਤੜਕੇ ਤੇ ਫਿਰ ਬਈ ਆਪਣਾ ਟਾਈਮ ਨਹੀਂ ਹੁੰਦਾ ਗਾ, ਇਸ ਵੇਲੇ ਆਪਾਂ ਬੱਚਿਆਂ ਨੂੰ ਜਿਹੜੀ ਇਹਨਾਂ ਦੀ ਸਬਜ਼ੀ ਬਣਾ ਦੇਣੀ ਹੈ। ਜੇ ਬਚ ਗਈ ਤਾਂ ਮੈਂ ਵੀ ਲੈ ਜੂੰਗੀ, ਕਿਉਂਕਿ ਆਪ ਤਾਂ ਹੁਣ ਕੱਦੂ ਕੁੱਦੂ ਖਾ ਲੈਂਦੇ ਆ ਤੇ ਇਹ ਨਹੀਂ ਖਾਂਦੇ। ਇਹਨਾਂ ਵਾਸਤੇ ਨਾਲੇ ਰਾਤ ਆਪਾਂ ਕੋਫਤੇ ਬਣਾਏ ਤੇ ਇਹਨਾਂ ਵਾਸਤੇ ਮੈਂ ਸੁੱਕੀ ਪਿਆਜ਼ ਕੱਢੇ ਅੱਧੇ ਸੁੱਕੇ, ਤੇ ਹੁਣ ਇਹਨਾਂ ਵਾਸਤੇ ਭਿੰਡੀਆਂ। ਇੱਕ ਦਿਨ ਤੁਹਾਨੂੰ ਚੌਲ ਬਣਾ ਦਾਂਗੇ। ਇਹ ਆਖ ਦਿੰਦੀਆਂ ਮੰਮਾ ਰੋਜ਼ ਹੀ ਸਾਨੂੰ, ਅੱਜ ਮੈਂ ਯਾਦ ਹੀ ਨਹੀਂ ਆਏ, ਲੈ ਮੈਂ ਭਿੰਡੀਆਂ ਨਾ ਉਹ ਕਰਦੀ ਹਨਾ, ਚੌਲ ਬਣਾ ਦਿੰਦੀ ਤੁਹਾਡੇ ਵਾਸਤੇ ਵੀ ਤੜਕੇ ਤੜਕਾ ਲਾ ਦਿੰਦੀ ਚੌਲਾਂ ਨੂੰ।
ਹਾਂ ਹੁਣ ਜ਼ਿਆਦਾ ਹੈ ਸਾਨੂੰ ਤਾਂ।
ਹਾਂ, ਮੇਰੇ ਵੀ ਹੁਣੀ ਯਾਦ ਆਇਆ, ਮੇਰੇ ਵੀ ਨੀ ਦਿਮਾਗ 'ਚ ਆਇਆ ਹੈਗਾ ਗਾ। ਤੇ ਬਸ ਆਪਣੇ ਇਕੱਲੇ ਭਾਂਡੇ ਰਹਿ ਗਏ ਮਾਂਜਣ ਵਾਲੇ, ਬਾਕੀ ਸਾਰਾ ਕੰਮ ਆਪਾਂ ਕਰ ਲਿਆ।
ਨਵੇਂ
ਰੋਟੀ ਪਾਣੀ ਦਾ ਨਿਬੜ ਗਿਆ, ਸਾਰਿਆਂ ਨੇ ਖਾ ਲਈ। ਤੇ ਮੰਮੀ ਹੱਸੀ ਜਾਂਦੀ ਸੀ ਵਿਚਾਰੀ, ਮੰਮੀ ਐ ਕੰਮ ਗੁੰਮ ਜਾ ਵੀ ਉਹਨਾਂ ਦੀ ਆਦਤ ਆ, ਉਹ ਕਰਦੇ।
ਮੈਂ ਤਾਂ ਖਾਧੀ ਨਹੀਂ, ਮੈਂ ਤਾਂ ਖਾਧੀ ਨਹੀਂ, ਉਹ ਮੈਂ ਤਾਂ ਖਾਧੀ ਨਹੀਂ,
ਮੈਨੂੰ ਕਹਿੰਦੇ ਭਾਂਡੇ, ਮੈਂ ਕਿਹਾ ਨਹੀਂ ਮੈਂ ਮਾਂਜ, ਤੁਸੀਂ ਆਪਣੀ ਰੈਸਟ ਕਰੋ ਜਾਓ।
ਮੈਂ ਤਾਂ ਖਾਧੀ ਨਹੀਂ, ਉਹ ਮੈਂ ਤਾਂ ਖਾਧੀ ਨਹੀਂ।
ਕੀ ਨਹੀਂ ਖਾਧੀ?
ਹੁਣ ਕੀ ਬਣਾਈ ਜਾਂਦੇ ਹੋ?
ਮੈਂ ਇੱਕ ਤਾਂ ਸੇਵੀਆਂ ਬਣਾਈਆਂ ਤੇ ਇੱਕ ਇਹਨਾਂ ਵਾਸਤੇ ਭਿੰਡੀਆਂ ਬਣਾਉਣੀਆਂ।
ਲੈ ਕਰਨੀ ਆ
ਸੇਵੀਆਂ ਫੇਵੀਆਂ, ਯੈਸ।
ਦੁੱਧ ਵਾਲੀ
ਲੈ ਮੈਂ ਪਾ ਦਿੰਦੀ ਹਾਂ, ਮੈਂ ਸਾਰਿਆਂ ਦੀਆਂ ਬਾਟੀਆਂ 'ਚ ਪਾ ਦੇਣੀ। ਇਹ ਇਹਨਾਂ ਨੂੰ ਅੱਜ ਇਹਦਾ ਚਾਅ ਚੜਿਆ ਹੋਇਆ, ਦੋ ਕੁ ਦਿਨ ਹੀ ਚਾਅ ਨਾਲ ਖਾਂਦੇ ਨੇ ਕੋਈ ਵੀ ਚੀਜ਼ ਬਾਜ। ਇਹਦੇ 'ਚ ਹੈਗਾ ਟਾਲ, ਸਟਰੋਂਗ, ਸ਼ਾਰਪ। ਇਹ ਤੁਸੀਂ ਖਾ ਸਕਦੇ ਹੋ? ਇਹ ਵੱਡੇ ਨਹੀਂ ਹੋ ਗਏ ਤੁਸੀਂ?
ਮੰਮਾ ਖਾਣਾ ਨਹੀਂ।
ਏਜ ਮੇਰੇ ਹਿਸਾਬ ਨਾਲ ਹੁਣ ਤੁਸੀਂ ਵੱਡੇ ਹੋ।
ਅਬ ਮੰਮਾ, ਇਹ ਨਾ ਆਏ ਹੁੰਦਾ ਵੀ ਹਨਾ ਦੁੱਧ ਚ ਪਾ ਕੇ ਪੀ।
ਚੱਲ ਆਏਂ ਤਾਂ ਮੈਨੂੰ ਪਤਾ ਪੁੱਤ, ਕੀ ਹੋ ਗਿਆ ਜੇ ਅਸੀਂ ਛੋਟੇ ਹੁੰਦੇ ਨੇ ਇਹੋ ਜਿਹਾ ਕੁਛ ਨਹੀਂ ਪੀਤਾ, ਪਰ ਸਾਨੂੰ ਪਤਾ ਤਾਂ ਹੈ ਨਾ ਸਾਨੂੰ ਕਿਹਨੇ ਖਵਾਈ ਇਹੋ ਜਿਹਾ ਕੁਛ।
ਚਾਕਲੇਟ,
ਭਾਈ ਉਦੋਂ ਆਪਾਂ ਮਾਂ ਪਿਓ ਨੂੰ ਕਹੀਏ, ਉਦੋਂ ਆਹ ਚੀਜ਼ਾਂ ਦੀਆਂ ਹੈ ਹੀ ਨਹੀਂ ਸੀਗੀਆਂ, ਹੁਣ ਹੀ ਜਵਾਕਾਂ ਵਾਸਤੇ ਬਾਹਲਾ ਕੁਛ ਹੁੰਦਾ।
ਚਾਕਲੇਟ ਡਾਈਟ ਆ ਚਾਕਲੇਟ। ਇਹ ਸਟਰੋਂਗ ਵੀ ਕਰਦਾ। ਮੰਮਾ, ਤੁਸੀਂ ਪੀ ਲੈਣਾ ਸਟਰੋਂਗ।
ਤਾਈਓ ਤੇ ਇਹਨਾਂ ਨੂੰ ਪਿਓ ਨੇ ਆਪ ਦੁੱਧ ਪੀਂਦੇ ਹੀ ਨਹੀਂ ਹੁੰਦੀ ਸੀ।
ਮੰਮੀ, ਉੱਚੀ ਹਾਈਟ ਵੀ ਕਰਦਾ ਇਹ ਤਾਂ।
ਨਵੂ ਨੂੰ ਪੀਆ, ਨਵੂ ਨੂੰ ਕਹਿੰਦੇ ਤੂੰ ਪੀਆ ਕਰ, ਹਾਈਟ ਵਧਾਉਣੀ ਆ ਤਾਂ।
ਹਾਂ ਸੀ, ਮੈਂ ਬਣਾਉਣੀ ਆ ਸਟਰੋਂਗ ਤੇ ਇੱਕ ਜਾਨ ਮੰਮਾ, ਸ਼ਾਰਪ ਕੀ ਹੁੰਦਾ?
ਲਓ ਜੀ, ਸਾਡੇ ਤਾਂ ਪਿੰਡਾਂ ਵਾਲਿਆਂ ਦੇ ਕੌਲੇ ਹੀ ਚੱਲਦੇ ਆ ਬਈ, ਕੌਲੀਆਂ ਬਾਟਿਆਂ ਦੇ ਵਿੱਚ, ਨਿੱਕੀਆਂ ਕੌਲੀਆਂ ਦੇ ਵਿੱਚ ਤਾਂ ਫਿਰ ਐਂ ਖੇਡ ਜਿਹੀ ਲੱਗਦੀ ਹੈ ਸਾਨੂੰ। ਕਈ ਤਾਂ ਬਈ ਖਾ ਲੈਂਦੇ ਹਨਾ, ਆਪਣੇ ਵਰਗਿਆਂ ਨੂੰ ਤਾਂ ਐਂ ਜਿਹਾ ਲੱਗਦਾ ਵੀ ਵਾਹਵਾ ਸਾਰੇ ਹੋਣ।
ਮੰਮਾ, ਦੁੱਧ ਕਰ ਦੋ।
ਗਰਮ ਗਰਮ ਬਸ ਕਿਰਾਂ ਆਪਾਂ ਦੁੱਧ ਰੱਖ, ਇਹਨਾਂ ਵਾਸਤੇ ਦੁੱਧ ਗਰਮ ਕਰ ਦਈਏ। ਤੇ ਬਾਕੀ ਚਲੋ ਜੀ, ਆਪਾਂ ਜਿਹੜੀ ਗੱਲਬਾਤ ਪੁੱਛੀ ਸੀ ਭੈਣਾਂ ਨੂੰ ਹਨਾ ਵੀ ਅਸੀਂ ਬਲੌਗ ਹੈ ਜਿਹੜਾ ਕਿਹੜੇ ਟਾਈਮ ਪਾਇਆ ਕਰੀਏ, ਤਾਂ
ਪੁੱਤ, ਆਹ ਗਲਾਸ ਧੋ ਕੇ ਰੱਖੋ, ਨਾਲੇ
ਕਰਮਜੀਤ ਭੈਣ ਦੇ ਵੀ, ਵੈਸੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਆ ਕਿ ਤੁਸੀਂ 3 ਵਜੇ ਪਾਇਆ ਕਰੋ। ਤੇ ਇੱਕ ਭੈਣ ਆਪਣੀ ਹੈਗੀ ਇੱਥੋਂ ਮਹਿਮੇ ਤੋਂ, ਭੈਣ ਕਹਿਣ ਲੱਗੀ ਨਾ 3 ਵਜੇ ਵਲੌਗ ਪਾਇਆ ਕਰੋ, ਕਹਿੰਦੀ ਹੈ ਕਿ ਵੀ ਮੈਂ ਤਾਂ ਤੁਹਾਡਾ ਵਲੌਗ ਦੇਂਦੇ ਦੇਂਦੇ ਸਬਜ਼ੀ ਕੱਟਦੀ। ਇੱਕ ਭੈਣ ਕਹਿੰਦੀ ਕਿ ਸ਼ਾਮ ਨੂੰ 7 ਦਈ। ਕਈਆਂ ਭੈਣਾਂ ਦੇ ਕਮੈਂਟ ਆਏ ਹਨਾ। ਮੈਨੂੰ ਵੀ ਪਤਾ ਨਹੀਂ ਕਾਹਤੋਂ ਵੀ ਐਂ ਜੇ ਲੱਗਦਾ, ਬਸ ਤੁਹਾਡੇ ਸਿਰ ਤੇ ਜੀ, ਪਲੀਜ਼ ਸਪੋਰਟ ਕਰੋ ਹਨਾ। ਆਪਣੇ ਪਤਾ ਨਹੀਂ ਕਿ ਚੈਨਲ ਗਰੋ ਬਹੁਤ ਘੱਟ ਕਰ ਰਿਹਾ, ਵਿਊ ਜੇ ਘੱਟ ਗਏ ਹਨਾ। ਸ਼ੇਅਰ ਕਰ ਦਿਆ ਕਰੋ, ਰਿਕੁਐਸਟ ਹੀ ਆ ਹਨਾ। ਤੇ ਹਾਈਪ ਵੀ ਜ਼ਰੂਰ ਦਵਾਇਆ ਕਰੋ। ਪੁੱਤ ਪਾਸੇ ਹੋ ਤੂੰ, ਮਚਾ ਨਾ ਦੇਈਂ ਸਬਜ਼ੀ, ਕੀਤੀ ਕਰਾਈ ਉਹ ਨਾ ਕਰਦੀ। ਤੇ ਸਪੋਰਟ ਕਰੋ ਜਿੰਨੀ ਹੋ ਸਕਦੀ ਹੈ ਹਨਾ, ਕਿਉਂਕਿ ਐਂ ਆ ਜੀ ਆਪਾਂ ਮਿਹਨਤ ਵੀ ਕਰਦੇ ਹਾਂ ਹਨਾ, ਤਾਂ ਮਿਹਨਤ ਦਾ ਫਲ ਵੀ ਮਿਲੇ ਹਨਾ। ਬਾਕੀ ਐਂ ਆ ਜੀ ਆਪਾਂ, ਤੁਸੀਂ ਕਹੋਗੇ ਕਿ ਤੁਸੀਂ ਆਪ ਖੁਦ ਲੱਗੇ ਹੋ ਵਲੌਗਿੰਗ ਕਰਨ ਜਾਂ ਤੁਹਾਡਾ ਕੰਮ ਆ। ਹਾਂਜੀ, ਇਹ ਸਾਡਾ ਮੇਰਾ ਕੰਮ ਆ ਹਨਾ, ਆਪਣਾ ਕੰਮ ਹੁੰਦਾ ਮਿਹਨਤ ਕਰਨਾ, ਤੇ ਅੱਗੇ ਮਿਹਨਤ ਨੂੰ ਰੰਗ ਭਾਗ ਲਾਉਣੇ ਆ, ਜਿਹੜਾ ਫਲ ਲਾਉਣਾ ਉਹ ਤੁਹਾਡੇ ਸਿਰ ਤੇ ਆ। ਅਸੀਂ ਤਾਂ ਵਲੌਗ ਬਣਾਉਣਾ ਤੇ ਅਪਲੋਡ ਕਰਨਾ ਹਨਾ, ਤੇ ਤੁਹਾਡੇ ਸਾਰੇ ਆ ਜੀ, ਤੁਸੀਂ ਫੁੱਲ ਵਾਚ ਕਰਿਆ ਕਰੋ, ਪਲੀਜ਼ ਸਕਿਪ ਨਾ ਕਰਿਆ ਕਰੋ ਹਨਾ। ਬਸ ਇਹੀ ਸਾਰੇ ਆ ਜੀ ਅਸੀਂ ਤੁਹਾਨੂੰ ਕਹਿਣਾ। ਤੇ ਬਹੁਤ ਸਾਰੇ ਭੈਣ ਭਰਾ ਆਪਣੇ ਬਹੁਤ ਵਧੀਆ, ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ ਸਟਾਰਟਿੰਗ ਤੋਂ ਜੁੜੇ ਹੋਏ ਆ ਹਨਾ, ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਵਧੀਆ ਸੋਹਣੇ ਸੋਹਣੇ ਕਮੈਂਟ ਹੁੰਦੇ, ਕਦੇ ਵੀ ਆਪਣਾ ਇਹੋ ਜਿਹਾ ਕਦੇ ਨਹੀਂ ਆਏ ਹੋਇਆ ਜਾਂ ਕਿਸੇ ਨੇ ਕੋਈ ਬੈਡ ਕਮੈਂਟ ਕੀਤਾ ਹੋਵੇ ਆਪਾਂ ਨੂੰ। ਵਧੀਆ ਜੀ, ਕਿਉਂਕਿ ਆਪਾਂ ਆਪਦੇ ਘਰ ਦੇ ਕੰਮ ਕਾਰ ਸ਼ੇਅਰ ਕਰਦੇ, ਆਪਾਂ ਕਿਹੜਾ ਕੋਈ ਇਹਦੇ 'ਚ ਕੁਛ ਇਹੋ ਜਿਹੀ ਚੀਜ਼ ਦਿਖਾਉਣੀ ਹੈ ਜਿਹੜੀ ਕਿ ਆਪਾਂ ਫੈਮਿਲੀ ਦੇ ਵਿੱਚ ਬੈਠ ਕੇ ਦੇਖ ਨਾ ਸਕੀਏ ਹਨਾ। ਲਓ ਜੀ, ਆਪਾਂ ਬੱਚੇ ਨੂੰ ਛੇਤੀ ਨਾ ਮੇਰੇ ਸਿਰ ਤੇ ਖੜੀਆਂ ਰਹਿਣਗੀਆਂ ਇੱਥੇ, ਤੇ ਇਹਨਾਂ ਨੂੰ ਕਰ ਦਈਏ ਦੁੱਧ ਗਰਮ, ਫੇਰ ਕਰਦੇ ਆਪਾਂ ਵਲੌਗ ਨੂੰ ਕੰਟੀਨਿਊ ਭਾਂਡੇ ਮਾਂਜਣ ਵੇਲੇ। ਲਓ ਜੀ, ਟਾਈਮ ਹੋ ਗਿਆ 8:30, ਨਾ ਅੱਜ ਤਾਂ ਲੇਟ ਹੀ ਹੋ ਗਏ, 8:45 ਹੋ ਗਏ। ਹੌਲੀ ਹੌਲੀ ਬਸ ਕੰਮ ਕਰਦੇ ਨਿਬੇੜੇ ਹੈਗੇ ਤੇ ਫ੍ਰੀ ਹੋ ਗਏ ਹਾਂ। ਤੇ ਬਾਕੀ ਜਿੱਥੋਂ ਤੱਕ ਪਤਾ ਲੱਗਦਾ ਹਨਾ ਸਾਰੀਆਂ ਭੈਣਾਂ ਦਾ ਕਿ ਬਸ ਇਹੀ ਕਮੈਂਟ ਆਏ ਆ ਉਹਨਾਂ ਦੇ ਕਿ ਤੁਸੀਂ ਜਿਹੜਾ ਵਲੌਗ ਹੈ 3 ਵਜੇ ਅਪਲੋਡ ਕਰਿਆ ਕਰਾਂਗੇ। ਚਲੋ ਜੀ, ਕੋਸ਼ਿਸ਼ ਕਰਾਂਗੇ, 3 ਤੋਂ 3:30 ਹੋ ਸਕਦੇ ਆ, ਤੇ ਮੈਂ ਕੋਸ਼ਿਸ਼ ਕਰਿਆ ਕਰੂੰ ਇਸ ਵੇਲੇ ਆਪਦੇ ਵਲੌਗ ਦੀ ਐਡੀਟਿੰਗ ਵਗੈਰਾ ਕਰਦੀ ਹਨਾ, ਤੇ ਮੈਂ ਉਸ ਟਾਈਮ ਵਲੌਗ ਪਾਇਆ ਕਰੂੰਗੀ। ਤੇ ਬਾਕੀ ਹੌਲੀ ਹੌਲੀ ਅੱਗੇ ਦੇਖਾਂਗੇ ਵੀ ਬਸ ਉਸ ਟਾਈਮ ਹੀ ਪਾ ਦਿਆ ਕਰਾਂਗੇ ਜੀ, ਮੈਨੂੰ ਵੀ ਠੀਕ ਲੱਗਿਆ। ਪਰ ਪਹਿਲਾਂ ਮੈਨੂੰ ਇੰਝ ਲੱਗਿਆ ਮੈਂ ਟਾਈਮ ਚੇਂਜ ਕਰਕੇ ਦੇਖਾਂ, ਪਰ ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਨਜ਼ਰ ਲੱਗਿਆ ਟਾਈਮ ਚੇਂਜ ਕਰਨ ਦਾ। ਤੇ ਚਲੋ ਠੀਕ ਹੈ ਜੀ, ਇਸ ਟਾਈਮ ਨੂੰ ਤੁਸੀਂ ਐਕਸੈਪਟ ਕਰਿਓ ਹਨਾ, ਤਾਂ ਪਲੀਜ਼ ਫੁੱਲ ਵਾਚ ਕਰਿਓ ਵਲੌਗ ਨੂੰ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।